ਭਾਈ, ਜਦੋਂ ਆਪਾਂ ਮਰੀਏ ਗਏ ਉਦੋਂ ਉਦੋਂ ਕੀ ਹੋਇਆ ਇੱਕ ਵਾਰ?
ਹਾਂਜੀ। ਮਰੀਏ ਜਾਂ ਮੱਝ ਲੈ ਗਏ ਆਪਾਂ।
ਆਹੋ, ਮੱਝ ਵੇਚਣ ਗਏ ਆਪਾਂ।
ਮੱਝ ਵੇਚਣ ਬਾਗੇ, ਚਲ ਮੈਂ ਉੱਥੇ ਖੜਾ ਸੀ ਮੱਝ ਵੇਚਣ, ਤੁਸੀਂ ਪਰਾਂ ਬਾਗੇ ਮੱਝ ਦੇਖਣ, ਤੂੰ ਆ ਜੱਸਾ ਜਗਤ ਵਾਲਾ।
ਹਾਂ ਹਾਂ ਹਾਂ।
ਚਲ ਮੈਂ ਉੱਥੇ ਖੜਾ ਸੀ, ਉੱਥੇ ਗਾਂ ਦੁਕਾਨ ਦੀ ਗੁੜ ਦੀ ਲੱਗੀ ਵੀ।
ਆਹੋ।
ਉਹ ਸਾਡੇ ਪੰਜਾਬ ਦੇ ਵਿੱਚ ਯਾਰ ਗੁੜ ਗੜ ਜਿਵੇਂ ਮਰਜ਼ੀ ਆ ਦੁਕਾਨ ਤੋਂ ਲੈ ਕੇ ਖਾ ਲਾ, ਕੋਈ ਗੱਲ ਨਹੀਂ ਹੈਗੀ।
ਅੱਛਾ।
ਮੈਂ ਜਦ ਖੜਾ ਖੜਾ ਉਹਨਾਂ ਮੁਸਲਮਾਨਾਂ ਗੱਲਾਂ ਮਾਰਦੇਗਾ, ਸਰਦਾਰ ਜੀ ਕਮਿਆ ਮੈਂ ਮੱਝਾਂ ਦੇਖਣਾ ਯਾਰ, ਇੱਕ ਇੱਕ ਮੈਂ ਲੱਖ ਰੁਪਈਆ ਲੈ ਕੇ ਆਇਆ ਘਰੋਂ, ਵੀ ਕੋਈ ਵਧੀਆ ਮੱਝ ਮਿਲ ਜਵੇ ਲੈ ਕੇ ਜਾਵਾਂਗੇ।
ਹੂੰ। ਹੂੰ।
ਕਹਿੰਦਾ ਠੀਕ ਹੈ ਜੀ। ਮੈਂ ਚੱਕ ਕੇ ਆ ਗੱਲ ਕੋਈ ਉੱਥੋਂ ਗੁੜ ਦੀ ਪੇਸੀ ਖਾ ਗਿਆ।
ਅੱਛਾ।
ਖਾ ਗਿਆ ਭੁਲੇਖੇ ਨਾਲ ਪੰਜਾਬ ਦੇ ਨਾਲ, ਮੈਂ ਚੱਲੇ ਕਿਹੜਾ ਗੁੜ ਦੀ ਪੇਸੀ ਦੇਖ ਲੱਗਿਆ।
ਹਾਂ, ਪੂਰੀ ਪੈਸੀ ਖਾ ਗਿਆ।
ਪੇਸੀ ਖਾ ਗਿਆ, ਪੰਜ ਰੁਪਏ ਦੀ ਪੇਸੀ ਦੀ।
ਹਾਂ ਹਾਂ।
ਚੱਲ ਪੇਸੀ ਆ ਪੰਜ ਰੁਪਏ ਦੀ ਮੈਂ ਖਾ ਲਈ।
ਹੂੰ।
ਉਹ ਜੱਸਾ ਲੱਗਾ ਉਹਨੂੰ ਹਾਕਾਂ ਮਾਰਨ ਦੇਖ ਕੇ ਕਹਿੰਦਾ ਆ ਜਾ। ਮੈਂ ਕਿਹਾ ਚੱਲ ਮੈਂ ਆਇਆ।
ਹੂੰ।
ਮੈਂ ਕਿਹਾ ਲੱਗਾ ਤੁਰਨ, ਮੈਨੂੰ ਵੱਧ ਫੜ ਲੱਗਾ ਜੀ, ਪੰਜ ਰੁਪਏ ਗੁੜ ਦੇ ਦੇ ਕੇ ਜਾਓ। ਮੈਂ ਕਿਹਾ ਯਾਰ ਗੁੜ ਦੇ ਪੰਜ ਰੁਪਏ ਵੀ ਸਾਡੇ ਪੰਜਾਬ ਦੇ ਅਸੀਂ ਗੁੜ ਖਾ ਲੈਂਦੇ ਇੱਕ। ਉਹ ਕਹਿੰਦਾ ਜੀ ਪੰਜਾਬ ਵਿੱਚ ਤੁਹਾਡੇ ਕਲਾੜੀਆਂ ਲੱਗੀਆਂ ਵੇ, ਤੁਹਾਡੇ ਆਮ ਆ ਪੰਜਾਬ 'ਚ ਗੁੜ ਵੇਚਦੇ, ਅਸੀਂ ਮੁੱਲ ਲੈ ਕੇ ਆਉਂਦੇ ਹਾਂ।
ਅੱਛਾ। ਹਾਂ
ਮੈਂ ਹੱਥ ਮਾਰ ਕੇ ਮਹਾ ਯਾਰ ਗੱਦੀ ਆ ਮੇਰੇ ਕੋਲੇ ਪੰਜਾਹ ਹਜ਼ਾਰ ਦੀਆਂ ਗੱਦੀਆਂ ਨੇ ਪੰਜ ਪੰਜ ਸੌ ਦੀਆਂ, ਵੀ ਹੁਣ ਪੰਜ ਸੌ ਕਿੱਥੇ?
ਹਾਂ।
ਉਹ ਕਹਿੰਦਾ ਜੀ ਤੁਸੀਂ ਪੰਜਾਹ ਪੰਜ ਸੌ ਨੋਟ ਕੱਢੋ, ਲਓ ਚਾਰ ਸੌ ਪਚਾਨਵੇਂ ਤੁਹਾਨੂੰ ਵਾਪਸ ਦਿੰਦਾ, ਪੰਜ ਰੁਪਈਏ ਲੈ ਲਓ।
ਹਾਂ। ਅੱਛਾ।
ਮੇਰੇ ਕੋਲ ਹੁਣ ਗੱਦੀ ਹੋਵੇ ਪੰਜਾਹ ਪੰਜਾਹ ਹਜ਼ਾਰ ਦੀਆਂ ਮੈਂ ਕੱਢਾਂ,
ਫੇਰ? ਪੈਸੇ ਮੇਰੀ ਜੇਬ 'ਚ ਹੀ ਹੋਆ।
ਹਾਂ ਪੈਸੇ ਤੇਰੀ ਜੇਬ 'ਚ ਕਹਾਂ। ਮੈਂ ਫੇਰ ਹੱਥ ਮਾਰ ਕੇ ਕਹਿੰਦਾ ਕਰਾਂ ਯਾਰ ਆਹ ਸਾਲੀਆਂ ਗੱਦੀਆਂ ਮੇਰੇ ਕੋਲੇ ਪੰਜ ਪੰਜ ਸੌ ਦੀਆਂ ਨੇ, ਪੰਜ ਪੰਜ ਨੋਟ ਨੇ, ਮੈਂ ਕਿਹਾ ਮੇਰੀ ਗੱਦੀ ਖਰਾਬ ਹੋ ਜੂ।
ਹਾਂ। ਅੱਛਾ।
ਉਹ ਕਹਿੰਦੇ ਗੱਦੀ ਦੇ ਵਿੱਚ ਚਾਰ ਸੌ ਪਚਾਨਵੇਂ ਮੇਰੀ ਵੀ ਪਾ ਦਿਓ, ਵੀ ਪੰਜ ਰੁਪਈਏ ਘੱਟ ਲੈ ਲਓ, ਪੰਜ ਰੁਪਈਏ ਮੈਂ ਦਿੰਦਾ, ਚਾਰ ਸੌ ਪਚਾਨਵੇਂ ਤੁਹਾਡੇ ਮੋੜਦਾ।
ਹਾਂ। ਹੂੰ। ਹਾਂ।
ਮੈਂ ਕਿਹਾ ਯਾਰ ਖਰਚਾ ਤੈਨੂੰ ਯਾਰ ਪੰਜ ਰੁਪਈਏ ਹੀ ਲਾ। ਉਹ ਕਹਿੰਦੇ ਪੰਜ ਰੁਪਈਏ ਦੇ ਕੇ ਜਾਓ, ਭੱਜਣ ਦੀ ਕੋਸ਼ਿਸ਼ ਨਾ ਕਰਨਾ। ਮੈਂ ਯਾਰ ਸਾਡਾ ਟੈਂਪੂ ਖੜਾ, ਉਹ ਕਹਿੰਦਾ ਮੈਂ ਟੈਂਪੂ ਤੋਂ ਕੀ ਲੈਣਾ, ਵੀ ਪੰਜ ਰੁਪਈਏ ਦਿਓ ਮੇਰੇ।
ਹਾਂ। ਫੇਰ?
ਉਹ ਜੱਸਾ ਜਗਤਾ ਗਿਆ, ਆ ਜਾ ਉਰੇ, ਮੱਝ ਦਾ ਸੌਦਾ ਹੋ ਗਿਆ, ਆ ਜਾ। ਮਹਾ ਸਾਲਿਆ ਮੈਂ ਤਾਂ ਬੰਨਿਆ ਖੜਾ ਉਰੇ, ਉਰੇ ਆ ਪਹਿਲਾਂ ਮੈਂ ਉਹਨੂੰ ਛੁਡਾ ਕੇ ਲਿਆ ਇੱਥੋਂ। ਉਹ ਆਇਆ ਨੇੜੇ, ਉਹ ਕਹਿੰਦਾ ਸਾਲਾ ਮੇਰੇ ਨਾਲ ਨੰਗ ਆ ਜੱਸਾ, ਜੱਸੇ ਦੇ ਕੋਲ ਸਾਲੇ ਪੰਜ ਰੁਪਈਏ ਜੇਬ 'ਚ ਨਾ।
ਹਾਂ। ਹਾਂ।
ਉਹ ਕਹਿੰਦਾ ਮੈਂ ਖੜ ਜਾ ਜਸਮੇਲ ਨੂੰ ਟੋਲ ਕੇ ਲਿਆਉਣਾ, ਫੇਰ ਤੈਨੂੰ ਦਿੰਦੇ ਆ। ਫੇਰ ਤੈਨੂੰ ਟੋਲ ਕੇ ਲਿਆਇਆ, ਪੰਜ ਰੁਪਈਏ ਦਿੱਤੇ ਤਾਂ ਉੱਥੋਂ ਮੈਂ ਆਇਆ।
ਹਾਂ। ਉਹ।
ਉਹ ਜਦ ਦੁਕਾਨ ਵਾਲੇ ਦੇ ਕੋਲ ਦੀ ਲੰਘਿਆ ਕਰਾਂ ਮੈਂ ਇੱਕ ਦੋ ਵਾਰ ਮੱਝਾਂ ਦੇਖਣਾ, ਉਹ ਸਾਲਾ ਦੂਜੇ ਬੰਦੇ ਨੂੰ ਕਹੀ ਜਾਵੇ, ਸਰਦਾਰ ਕਹਿੰਦਾ ਆਉਂਦੇ ਨੇ ਟੁੱਟੇ ਹੋਏ ਪੈਸੇ ਨਹੀਂ ਲੈ ਕੇ ਆਉਂਦੇ, ਕਹਿੰਦਾ ਪੰਜ ਪੰਜ ਸੌ ਦੀਆਂ ਗੱਦੀ ਲੈ ਕੇ ਆਉਂਦੇ ਨੇ।
ਹਾਂ। ਹਾਂ।
ਮੈਂ ਸਾਲਾ ਮੈਨੂੰ ਸੁਣਾਉਂਦਾ ਇਹ ਜਿਹਾ, ਮੈਂ ਲੰਘਦਾ ਕੋਲੇ ਦੀ, ਮੈਂ ਉਹ ਦੁਕਾਨ ਵਾਲੇ ਦੇ ਕੋਲ ਦੀ ਲੰਘਣੋਂ ਹਟ ਗਿਆ।
ਹਾਂ।
ਦੋ ਵਾਰ ਮੈਂ ਲੰਘਿਆ ਕੋਲੇ ਦੀ, ਸਾਲਾ ਦੂਜੇ ਦੁਕਾਨ ਵਾਲੇ ਨੂੰ ਛੇੜ ਕੇ ਕਰਦਾ, ਸਰਦਾਰ ਕਹਿੰਦਾ ਮੱਝਾਂ ਲੈ ਕੇ ਆਉਂਦੇ ਨੇ, ਟੁੱਟੇ ਹੋਏ ਪੈਸੇ ਨਹੀਂ ਲੈ ਕੇ ਆਉਂਦੇ, ਕਹਿੰਦਾ ਪੰਜ ਪੰਜ ਸੌ ਦੀਆਂ ਗੱਦੀ ਲੈ ਕੇ ਆਉਂਦੇ ਨੇ, ਕਹਿੰਦਾ ਲੈ ਕੇ ਆਉਂਦੇ ਨੇ।
ਇੱਕ ਵਾਰ ਬਾਈ, ਇੱਕ ਵਾਰ ਆਪਾਂ ਰੋਟੀ ਖਾਣ ਗਏ ਸਤਾਰਗੰਜ ਚ।
ਹੋਰ
ਉਹ ਸਤਾਰਗੰਜ ਰੋਟੀ ਖਾਣ ਗਏ ਬੇਰਾਂ ਵਾਲੀ ਦੁਕਾਨ ਤੇ।
ਹੋਰ ਉੱਥੇ ਬੇਰ ਚੱਕ ਲਿਆ ਮੈਂ, ਜਾਂ ਰੋਟੀ ਖਾਣ ਗਏ ਆਪਾਂ ਸਤਾਰਗੰਜ, ਉਹ ਮੈਂ ਸਾਲਾ ਬੇਰ, ਤੂੰ ਗੱਡੀ ਮੋੜਨ ਲੱਗ ਗਿਆ, ਮੈਂ ਬੇਰ ਚੱਕ ਲਿਆ ਉੱਥੇ, ਬੇਰਾਂ ਦੀ ਰੇਹੜੀ ਖੜੀ ਸੀ।
ਹਾਂ, ਮੈਂ ਬੈਗ ਮੈਂ ਹੋਟਲ। ਹਾਂ।
ਮੈਂ ਚੱਲ ਸਾਲਾ ਇੱਕ ਬੇਰ ਨੂੰ ਕਹਿਣ ਲੱਗਿਆ, ਮੈਂ ਬੇਰ ਚੱਕ ਲਿਆ, ਤੂੰ ਗੱਡੀ 'ਚ ਬੈਠਾ ਹੱਕਾਂ ਮਾਰੇ, ਸਾਲਾ ਬੇਰ ਵਾਲਾ ਮੈਨੂੰ ਫੜੀ ਖੜਾ, ਕਹਿੰਦਾ ਯਾਰ ਬੇਰ ਦੇ ਕੇ ਜਾ, ਮੈਂ ਪੈਸੇ ਦੇ ਕੇ ਜਾ ਮੇਰੇ ਬੇਰ ਦੇ।
ਹਾਂ। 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 ਹਾਂ।
ਫੇਰ ਸਾਲਾ ਦੋ ਦਸ ਰੁਪਈਏ ਤੇ ਤੋਂ ਲੈ ਬੇਰ ਖਰੀਦੇ, ਤਾਂ ਮਹਾ ਭਾਈ ਉਹਦਾ ਇੱਕ ਬੇਰ ਪਹਿਲਾਂ ਕੱਟ ਲਾ ਵੀ ਫੇਰ ਬਾਕੀ ਦੇ ਮੈਨੂੰ ਬੇਰ ਦੇ ਦੀ, ਤਾਂ ਜਾਨ ਛਡਾਈ।
ਹਾਂ। ਹਾਂ।
ਇੱਕ ਵਾਰ ਬੇਬੇ ਨਾਲ ਚਲਿਆ ਗਿਆ ਮੈਂ ਆਪਣੀ ਨਾਲ, ਬੇਬੇ ਲੱਗੀ ਜਵਾਕਾਂ ਨੂੰ ਸਮਾਨ ਲੈਣ, ਮੈਂ ਉੱਥੇ ਜਾ ਕੇ ਖਾਣੀ ਸਾਲਾ ਕੇਲਾ ਨਹੀਂ ਖਾਣੀ ਕੀ ਚੀਕੂ ਮੈਂ ਚੱਕ ਕੇ ਦੁਕਾਨ ਵਾਲਾ ਦਾ ਖਾ ਲਿਆ।
ਹਾਂ। ਹਾਂ।
ਦੁਕਾਨ ਵਾਲੇ ਨੇ ਮੈਨੂੰ ਦੇਖ ਲਿਆ ਖਾਂਦੇ ਨੂੰ, ਬੇਬੇ ਨੇ ਦੇਖਿਆ, ਮਾਂ ਚੱਲ ਆਪਾਂ ਦਾ ਸੈਂਪਲ ਦੇਖਿਆ।
ਹਾਂ। ਹਾਂ।
ਬੇਬੇ ਦਾ ਰੌਲਾ ਪੈ ਗਿਆ, ਬੇਬੇ ਨੇ ਉਹ ਸਮਾਨ ਨਾ ਲਿਆ, ਕਹਿੰਦੀ ਤੇਰਾ ਸਮਾਨ ਮੈਂ ਕਿਹਾ ਦੂਜੀ ਰੇਹੜੀ ਵਾਲੇ ਤੋਂ ਲਓ।
ਹੂੰ। ਹਾਂ।
ਉਹ ਕਹਿੰਦਾ ਜੀ ਮੇਰੇ ਚੀਕੂ ਦੇ ਪੈਸੇ ਲੈ ਕੇ ਜਾਓ। ਉਹ ਕਹਿੰਦੀ ਕਿਹੜੇ ਚੀਕੂ ਦੇ ਪੈਸੇ, ਅਸੀਂ ਕੋਈ ਚੀਕੂ ਨਹੀਂ ਲਿਆ ਤੇਰੇ ਤੋਂ। ਉਹ ਕਹਿੰਦਾ ਥੋੜਾ ਬੰਦਾ ਚੱਕ ਕੇ ਖਾ ਕੇ ਗਿਆ। ਬੇਬੇ ਮੈਨੂੰ ਬਾਈ ਤੈਂ ਚੀਕੂ ਕਦ ਖਾ ਲਿਆ? ਮੈਂ ਕਿਹਾ ਮੈਂ ਤਾਂ ਸੈਂਪਲ ਦੇਖਦਾ ਚੀਕੂ ਦਾ, ਵੀ ਤੂੰ ਚੱਲ ਖਰੀਦੇਂਗੀ ਚੀਕੂ, ਵੀ ਵਿੱਚ ਕਟਾ ਦਾਂਗੇ ਇੱਕ ਚੀਕੂ।
ਹਾਂ।
ਉਹ ਚੀਕੂਆਂ ਦਾ ਗਾਹਾਂ ਬੇਬੇ ਦਾ ਰੌਲਾ ਪੈ ਗਿਆ, ਸੌਦਾ ਨਾ ਬਣਿਆ ਚੀਕੂਆਂ ਦਾ।
ਹੂੰ। ਹਾਂ।
ਉਹਨੇ ਦੂਜੀ ਰੇਹੜੀ ਵਾਲੇ ਤੋਂ ਸਾ ਚੀਕੂ ਲੈ ਲਏ, ਉਹਨੇ ਦਸ ਰੁਪਏ ਘੱਟ ਦੇ ਦੇ ਚੀਕੂ ਦਾ।
ਹਾਂ। ਹਾਂ। ਓਹੋ ਬਾਈ, ਕਲੋਲ ਤੇ ਬਹੁਤ ਹੋਈ।
ਉਹ ਪੈਸੇ ਕਹਿੰਦਾ ਜਿਹੜਾ ਚੀਕੂ ਖਾਧਾ ਮੇਰੇ ਪੈਸੇ ਦੇ ਕੇ ਜਾਓ।
ਹਾਂ।
ਉਹ ਬੇਬੇ ਉਹਨਾਂ ਲੜਨ ਨੂੰ ਤਿਆਰ ਹੋ ਗਈ ਭਾਈ, ਗੁੱਸਮ ਗੁੱਸੀ ਹੋਣ ਨੂੰ ਤਿਆਰ ਹੋ ਗਏ ਇਹ। ਉਹ ਕਹਿੰਦਾ ਚੀਕੂ ਖਾਧਾ, ਮੈਂ ਪਰੇ ਨੂੰ ਪਿੱਠ ਕਰ ਲਈ। ਉਹ ਕਹਿੰਦੀ ਚੀਕੂ ਅਸੀਂ ਤੇਰੇ ਕਿੱਥੋਂ ਖਾ ਲਏ, ਤੇ ਚੀਕੂ ਤੇਰੇ ਤੋਂ ਲਏ ਹੀ ਨਹੀਂ ਹੈਗੇ। ਉਹ ਕਹਿੰਦੀ ਬੰਦੇ ਨੂੰ ਪੁੱਛੋ, ਚੀਕੂ ਬੰਦੇ ਨੇ ਚੱਕ ਕੇ ਖਾਧਾ ਕਹਿੰਦਾ।
ਹਾਂ ਬਾਈ, ਕਲੋਲ ਤਾਂ ਬਹੁਤ ਹੁੰਦੀ ਕਦੀ ਕਦੀ ਹੈ।
ਹੋਰ ਫੇਰ ਬੇਬੇ ਕਹਿੰਦੀ ਵੀ ਤੈਂ ਬਗੈਰ ਮਤਲਬ ਚੀਕੂ ਕਾਹਦੇ ਖਾਧਾ?
ਹਾਂ।
ਮੈਂ ਕਿਹਾ ਮੈਂ ਤਾਂ ਸੈਂਪਲ ਦੇਖਦਾ ਸੀ ਵੀ ਤੂੰ ਖਰੀਦੇਂਗੀ।
ਫਿਰ ਦਿੱਤੇ ਪੈਸੇ ਹੈ।
ਹੋਰ ਫਿਰ ਖਾਣੇ ਸਾਡੇ ਨੇ ਪੈਸੇ ਹੀ ਬਦਲੇ।